ਅਸੀਂ ਤਾਂ ਸਗੋਂ ਹੋਰ ਤੇ ਹੋਰ, ਮਤਲਬ ਬਲਦੀ ਤੇ ਅਸੀਂ ਤੇਲ ਹੀ ਪਾਉਂਦੇ ਹਾਂ।
ਬਿਲਕੁਲ ਜੀ।
ਹੁਣ ਸਕਾ ਭਰਾ ਨਹੀਂ ਜਰਦਾ ਇੱਕ ਦੂਜੇ ਨੂੰ, ਭੈਣ ਭਰਾ ਨਹੀਂ ਜਰ ਰਹੇ, ਪਿਓ ਪੁੱਤ ਦੀ ਲੜਾਈ ਹੈ, ਇਸੇ ਤਰ੍ਹਾਂ ਧੀ ਤੇ ਮਾਂ ਦੀ, ਤਾਂ ਫਿਰ ਪਤੀ ਪਤਨੀ ਦੀ ਜਾਂ ਉਸ ਹੋਰ ਘਰ ਵਿੱਚ ਅਸੀਂ ਕਹੀਏ ਕਿ ਕਿਵੇਂ ਸੁਖਾਲੇ ਸੰਬੰਧ ਬਣਦੇ ਨੇ, ਜਿੱਥੇ ਹਰ ਇੱਕ ਜਣਾ ਸਿਰਫ ਅਗਾਂਹ ਲੰਘਣ ਦੀ ਦੌੜ 'ਚ ਲੱਗਿਆ।
ਬਿਲਕੁਲ ਜੀ।
ਮੈਂ ਦੂਜੇ ਤੋਂ ਬਸ ਕਿਸੇ ਹੀ ਹਾਲ 'ਚ ਅਗਾਂਹ ਲੰਘਣਾ। ਪਰ ਕਸੂਰਵਾਰ ਕੌਣ ਹੈ? ਕੋਈ ਨਾ, ਇਹ ਜ਼ਿੰਦਗੀ ਪਲ ਦੋ ਪਲ ਦੀ, ਕੱਲ ਹਾਂ ਨਹੀਂ ਹਾਂ, ਆ ਵੀ ਕਾਹਨੂੰ ਗੁੱਸਾ ਮਨ 'ਚ ਲੈ ਕੇ ਜਾਣਾ। ਯਾਨੀ ਉਹ ਆਪਣੇ ਅੰਦਰਲੀ ਗੰਦਗੀ ਕੀ ਅਸੀਂ ਉਹਨੂੰ ਸਾਫ਼ ਕਰਕੇ ਵਾਕਈ ਉਹ ਪੂਜਨੀਕ ਥਾਂ ਬਣਾ ਸਕੇ?
ਹਾਂਜੀ।
ਕਦੇ ਇੱਕ ਨੂੰ ਮਾਫੀ ਕਰਕੇ ਦੇਖਿਓ ਕਿ ਉਹਨੇ ਮੇਰੇ ਨਾਲ ਮਾੜਾ ਕੀਤਾ, ਚੱਲ ਛੱਡ ਯਾਰ ਅੱਜ।
ਬਿਲਕੁਲ।
ਸੋ ਜ਼ਿੰਦਗੀ ਜਿਉਣ ਦੇ ਇਹੋ ਚਾਰ ਜਦ ਤੱਕ ਅਸੀਂ ਸੰਪੂਰਨ ਇੱਕ ਤਰੀਕੇ ਨਹੀਂ ਅਪਣਾਉਂਦੇ ਕਿ ਚਾਰੋਂ ਤਰ੍ਹਾਂ ਦੀ ਹੈਲਥ ਜੋ ਸਾਡੇ ਲਈ ਜ਼ਰੂਰੀ ਜੇ, ਉਦੋਂ ਤੱਕ ਸੱਚ ਜਾਣਿਓ ਅਸੀਂ ਨੌਜਵਾਨ ਮੌਤਾਂ ਦੇ ਇਸੇ ਤਰ੍ਹਾਂ ਹੁੰਦੇ ਸ਼ਿਕਾਰ ਵੀ ਦੇਖਾਂਗੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਅੱਜ ਕੱਲ ਆਪਾਂ ਨਿੱਤ ਦੇਖਦੇ ਹਾਂ ਕਿ ਜਿਹੜਾ ਸਾਇਲੈਂਟ ਅਟੈਕ ਹੈ ਉਹ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੋ ਰਿਹਾ ਤੇ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਹੋਣਗੇ ਡਾਕਟਰ ਹਰਸ਼ਿੰਦਰ ਕੌਰ ਜੀ ਪਟਿਆਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਜੀ।
ਸੋ ਦੇਖਿਆ ਜਾਵੇ ਨਾ ਜੀ, ਅੱਜ ਕਾਫੀ ਮਾਤਰਾ ਦੇ ਵਿੱਚ, ਕਾਫੀ ਗਿਣਤੀ ਦੇ ਵਿੱਚ ਜਿਹੜਾ ਸਾਇਲੈਂਟ ਅਟੈਕ ਹੋ ਰਿਹਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਕੀ ਕਾਰਨ ਹੈ ਜੀ ਇਹਦਾ?
ਦੇਖੋ, ਇਹਦਾ ਕੋਈ ਇੱਕ ਨਹੀਂ ਹੈ, ਬਹੁਤ ਸਾਰੇ ਮੁੱਦੇ ਹੈ, ਜਿਸ 'ਚ ਸ਼ਾਇਦ ਇੱਕ ਜਿਹੜਾ ਅਹਿਮ ਅਸੀਂ ਕਾਰਨ ਬਿਲਕੁਲ ਹੀ ਭੁਲਾ ਚੁੱਕੇ ਹਾਂ, ਉਹ ਹੈ ਤਣਾਅ, ਜਿਹਦੇ ਵਿੱਚ ਹੁਣ ਤਾਂ ਇਹ ਸਾਬਤ ਹੋਏ ਤੱਥ ਨੇ ਵੀ ਸਾਡਾ ਜਿਹੜਾ ਇੱਕਦਮ ਜੋ ਸਾਨੂੰ ਤਣਾਅ, ਜਿਸ ਕਾਰਨ ਉਹ ਸਟ੍ਰੈਸ ਜਿਹੜਾ ਸਾਨੂੰ ਨਾ ਸਿਰਫ ਦਿਲ ਦੀਆਂ ਨਾੜੀਆਂ ਭੀੜੀਆਂ ਕਰਕੇ ਹਾਰਟ ਅਟੈਕ ਕਰ ਦਿੰਦਾ ਜੇ, ਬਲਕਿ ਕਈ ਵਾਰ ਸਦੀਵੀ ਨੁਕਸ ਪੈਦਾ ਹੋ ਜਾਂਦਾ ਹੈ, ਦਿਲ ਵੱਡਾ ਹੋ ਸਕਦਾ। ਸੋ ਉਹ ਵੀ ਨੁਕਸ ਦੇਖੇ ਜਾ ਚੁੱਕੇ ਨੇ ਜੋ ਮੌਤ ਦਾ ਕਾਰਨ ਬਣਦੇ ਨੇ, ਤੇ ਅਸੀਂ ਉਸ ਸਟ੍ਰੈਸ ਨੂੰ ਗਿਣਦੇ ਹੀ ਨਹੀਂ। ਹੁਣ ਉਹ ਸਟ੍ਰੈਸ ਕੀ ਜੇ? ਲਗਾਤਾਰ ਫੋਨ, ਤੁਸੀਂ ਦੇਖੋਗੇ ਇੰਨੇ ਲੋਕ ਅਡਿਕਟ ਹੋ ਚੁੱਕੇ ਨੇ ਕਿ ਉਹਨਾਂ ਨੇ ਸੁੱਤੇ ਉੱਠੇ ਵੀ ਦੇਖਣਾ ਕਿ ਕਿਹੜੀ ਚੀਜ਼ ਮੈਂ ਰਾਤ ਨੂੰ ਲੰਘ ਗਈ ਜੋ ਮੈਂ ਨਹੀਂ ਦੇਖੀ, ਕਿਸ ਨੇ ਮੈਨੂੰ ਕੀ ਮਾੜਾ ਕਿਹਾ, ਕਿਸ ਦਾ ਮੈਂ ਜਵਾਬ ਦੇਣਾ, ਕਿਵੇਂ ਉਹਨਾਂ ਦੀ ਨੀਂਦ ਉੜ ਜਾਣੀ, ਇੱਕ ਥਾਂ ਤੇ ਕੰਸੰਟਰੇਟ ਨਾ ਕਰ ਸਕਣਾ, ਚਿੜਚਿੜੇ, ਜ਼ਿੱਦੀ, ਮਿੰਟ 'ਚ ਭੜਕ ਜਾਣਾ, ਭੱਦੀ ਸ਼ਬਦਾਵਲੀ ਵਰਤਣੀ, ਗੋਲੀਆਂ ਚਲਾ ਦੇਣੀਆਂ, ਤਾਂ ਫਿਰ ਦੂਜੇ ਪਾਸੇ ਡਿਪਰੈਸ਼ਨ, ਡਰੱਗਜ਼, ਇੰਨਾ ਕੁਛ ਇਹ ਸਾਰੇ ਦਾ ਸਾਰਾ ਜੋ ਵਰਤਾਰਾ ਜੇ, ਉਹਦੇ ਵਿੱਚ ਕਿਉਂਕਿ ਬਹੁਤ ਭਾਰੀ ਗਿਣਤੀ ਜਿਹੜੇ ਕੰਮਕਾਰ 'ਚ ਨਿਕਲਦੇ ਨੇ, ਉਹਨਾਂ ਦਾ ਖਾਣਾ ਪੀਣਾ ਨਾ ਤਾਂ ਇੱਕ ਸਮੇਂ ਤੇ ਹੋ ਰਿਹਾ, ਨਾ ਉਹ ਹਮੇਸ਼ਾ ਘਰ ਦਾ ਖਾ ਸਕਦੇ ਨੇ, ਮਜਬੂਰੀ ਹੋ ਜਾਂਦੀ ਹੈ।
ਬਿਲਕੁਲ ਜੀ।
ਸੋ ਬਾਹਰਲੇ ਖਾਣਿਆਂ ਵਿੱਚ ਜਿੱਥੇ ਬਹੁਤ ਜ਼ਿਆਦਾ ਤੇਲ, ਘਿਓ, ਉਹ ਚੀਜ਼ਾਂ ਨਾਲ ਖੰਡ ਵਾਧੂ ਯਾਨੀ ਮਿੱਠਾ ਤੇ ਨਾਲ ਨਮਕ, ਇਹਨਾਂ ਦੀ ਵਾਧੂ ਵਰਤੋਂ, ਫਿਰ ਪ੍ਰੋਸੈਸਡ ਖਾਣੇ ਜਿਨ੍ਹਾਂ ਦੇ ਆਪਣੇ ਬਹੁਤ ਸਾਰੇ ਹੋਰ ਮਾੜੇ ਅਸਰ ਵੀ ਦਿਸਦੇ ਨੇ। ਸੋ ਉਹਨਾਂ ਕਾਰਨ ਜਿੱਥੇ ਇੱਕ ਮੈਟਾਬੋਲਿਕ ਸਿੰਡਰੋਮ ਸਾਡੇ 'ਚ ਕਿ ਮੋਟਾਪਾ ਜੋ ਕਿ ਪੇਟ ਦੇ ਦੁਆਲੇ ਦਾ, ਤੇ ਫਿਰ ਨਾਲ ਬਲੱਡ ਪ੍ਰੈਸ਼ਰ, ਨਾਲ ਸ਼ੂਗਰ ਦੀ ਬਿਮਾਰੀ, ਇਹ ਰੋਗ ਜਿਵੇਂ ਹੌਲੀ ਹੌਲੀ ਜਕੜ ਰਹੇ ਨੇ ਸਾਨੂੰ, ਇਹ ਸਾਰਾ ਇੱਕ ਮਿਸ਼ਰਣ ਜੇ ਜਿਹੜਾ ਹੁਣ ਛੋਟੀ ਉਮਰੇ ਬੱਚਿਆਂ ਨੂੰ ਹਾਰਟ ਅਟੈਕਸ ਵੱਲ ਵੀ ਲਿਜਾ ਰਿਹਾ ਜੇ, ਖੁਦਕੁਸ਼ੀ ਕਰ ਵੱਲ ਵੀ ਲਿਜਾ ਰਿਹਾ ਜੇ, ਤੇ ਫਿਰ ਸਵੀਅਰ ਡਿਪਰੈਸ਼ਨ ਦੇ ਨਾਲ ਨਾਲ ਜਿਹੜਾ ਮੇਜਰ ਸਾਹਮਣੇ ਚੀਜ਼ ਆ ਰਹੀ ਜੇ, ਗੁੱਸਾ। ਉਹ ਐਂਗਰ ਅਟੈਕਸ, ਜਿਸ ਵਿੱਚ ਉਹ ਨਾ ਸਿਰਫ ਆਪਣਿਆਂ ਨਾਲ, ਆਪਣੇ ਦੋਸਤਾਂ ਨਾਲ, ਬਲਕਿ ਬਾਹਰਲੇ ਨਾਲ ਇਸ ਹੱਦ ਤੱਕ ਉਹ ਭਿਆਨਕ ਰੂਪ ਇਖਤਿਆਰ ਕਰਦਾ ਕਿ ਤੁਸੀਂ ਕਈ ਵੀਡੀਓਜ਼ 'ਚ ਵੀ ਦੇਖਦੇ ਹੋਵੋਗੇ ਜੋ ਆਉਂਦੀਆਂ ਨੇ ਸਾਹਮਣੇ ਕਿ ਇੱਕ ਵਾਰ ਗੋਲੀ ਨਹੀਂ, ਤੁਸੀਂ ਉਹਨੂੰ ਗੋਲੀਆਂ ਹੀ, ਯਾਨੀ ਮਰੇ ਹੋਏ ਤੇ ਵੀ ਗੋਲੀਆਂ ਚਲਾਈ ਜਾਣਾ ਜਾਂ ਕੁਹਾੜੇ ਨਾਲ ਵੱਢਣਾ ਤੇ ਕਿਸ ਭੱਦੇ ਤਰੀਕੇ ਵੱਢ ਕੇ ਬੋਰੀ 'ਚ ਬੰਦ ਕਰ ਦੇਣਾ, ਟੋਟੇ ਕਰਕੇ ਸੁੱਟ ਦੇਣਾ। ਯਾਨੀ ਉਹ ਸਾਡੇ ਅੰਦਰ ਦੀ ਹਿੰਸਾ ਇਸ ਵੇਲੇ ਜਾਗਰਤ ਹੋ ਰਹੀ ਹੈ ਜਿਹੜੀ ਵਹਿਸ਼ੀਪੁਣੇ ਦੀ ਸਿਖਰ ਛੂ ਚੁੱਕੀ ਹੈ, ਜਿਸ 'ਚ ਇਨਸਾਨੀਅਤ ਤਾਂ ਹੈ ਹੀ ਨਹੀਂ, ਪਰ ਜਾਨਵਰ ਵੀ ਇੰਨਾ ਵਹਿਸ਼ੀਪੁਣਾ ਨਹੀਂ ਦਿਖਾਉਂਦਾ। ਸੋ ਅਸੀਂ ਉਸ ਤੋਂ ਵੀ ਕਿਤੇ ਉਤਾਂਹ ਟੱਪ ਚੁੱਕੇ ਹਾਂ। ਸੋ ਕਾਰਨ ਸਿਰਫ ਇਹ ਕਿ ਅਸੀਂ ਕਿਸੇ ਪਾਸਿਓਂ ਸਾਡੇ ਦਿਮਾਗ ਨੂੰ ਠੰਡਕ ਨਹੀਂ ਮਿਲ ਰਹੀ। ਅਸੀਂ ਤਾਂ ਸਗੋਂ ਹੋਰ ਤੇ ਹੋਰ, ਮਤਲਬ ਬਲਦੀ ਤੇ ਅਸੀਂ ਤੇਲ ਹੀ ਪਾਉਂਦੇ ਹਾਂ।
ਬਿਲਕੁਲ ਜੀ।
ਹੁਣ ਸਕਾ ਭਰਾ ਨਹੀਂ ਜਰਦਾ ਇੱਕ ਦੂਜੇ ਨੂੰ, ਭੈਣ ਭਰਾ ਨਹੀਂ ਜਰ ਰਹੇ, ਪਿਓ ਪੁੱਤ ਦੀ ਲੜਾਈ ਹੈ, ਇਸੇ ਤਰ੍ਹਾਂ ਧੀ ਤੇ ਮਾਂ ਦੀ, ਤਾਂ ਫਿਰ ਪਤੀ ਪਤਨੀ ਦੀ ਜਾਂ ਉਸ ਹੋਰ ਘਰ ਵਿੱਚ ਅਸੀਂ ਕਹੀਏ ਕਿ ਕਿਵੇਂ ਸੁਖਾਲੇ ਸੰਬੰਧ ਬਣਦੇ ਨੇ, ਜਿੱਥੇ ਹਰ ਇੱਕ ਜਣਾ ਸਿਰਫ ਅਗਾਂਹ ਲੰਘਣ ਦੀ ਦੌੜ 'ਚ ਲੱਗਿਆ।
ਬਿਲਕੁਲ ਜੀ।
ਮੈਂ ਦੂਜੇ ਤੋਂ ਬਸ ਕਿਸੇ ਹੀ ਹਾਲ 'ਚ ਅਗਾਂਹ ਲੰਘਣਾ। ਪਰ ਕਸੂਰਵਾਰ ਕੌਣ ਹੈ? ਸਾਡੇ ਉਹ ਅਦਾਰੇ, ਵਿੱਦਿਅਕ ਅਦਾਰੇ, ਜਿਨ੍ਹਾਂ ਵਿੱਚ ਅਸੀਂ ਕਦੇ ਸਦਾਚਾਰਕ ਸਿੱਖਿਆ ਦਿੱਤੀ ਨਹੀਂ, ਜਿਉਣ ਦਾ ਢੰਗ ਸਿਖਾਇਆ ਹੀ ਨਹੀਂ।
ਬਿਲਕੁਲ ਜੀ।
ਸਕੂਲਾਂ 'ਚ ਜਾਓ ਤੁਸੀਂ ਦੇਖੋ, ਪੇਰੈਂਟ ਟੀਚਰ ਮੀਟ 'ਚ ਇੱਕੋ ਹੀ ਗੱਲ, ਉਹ ਫਲਾਣੇ ਦੇ ਨੰਬਰ 2.2% ਵੱਧ ਆ ਗਏ, ਇਹਦੇ ਕਿਉਂ ਘੱਟ ਹੈ? ਇਹ ਤਾਂ ਜੀ 0.1% ਤੋਂ ਰਹਿ ਗਿਆ, ਕੁਝ ਨਹੀਂ ਕਰ ਸਕਣ ਲੱਗਾ। ਸੋ ਉਹ ਬਜਾਏ ਕਿ ਇੱਕ ਹੱਲਾ ਸ਼ੇਰੀ ਦੇ ਕੇ ਸ਼ਾਬਾਸ਼ ਏ ਬੱਚੇ, ਜਿੰਨਾ ਵੀ ਕਰ ਸਕ ਰਹੇ ਆ ਬਹੁਤ ਵਧੀਆ, ਬਲਕਿ ਦੂਜੇ ਤੋਂ ਤੂੰ ਅਗਾਂਹ ਲੰਘਣਾ।
ਬਹੁਤ ਵਧੀਆ, ਹਾਂਜੀ,
ਸੋ ਉਹੀ ਪੇਰੈਂਟਸ ਦੇ ਉੱਤੇ ਸਟ੍ਰੈਸ ਹੈ, ਉਹ ਬੱਚੇ ਨੂੰ ਦੱਬ ਛੱਡਦੇ ਨੇ, ਤੂੰ ਉਸ ਤੋਂ ਅਗਾਂਹ ਲੰਘਣਾ, ਤੂੰ ਉਸ ਤੋਂ ਅਗਾਂਹ ਲੰਘਣਾ।
ਬਿਲਕੁਲ ਜੀ।
ਸੋ 0.1 0.2 ਨੰਬਰਾਂ ਪਿੱਛੇ ਜਿੱਥੇ ਬੱਚੇ ਖੁਦਕੁਸ਼ੀ ਕਰੀ ਜਾਂਦੇ ਨੇ, ਉੱਥੇ ਉਹ ਤਣਾਅ ਉਹਨਾਂ ਨੂੰ ਵਕਤ ਤੋਂ ਪਹਿਲਾਂ ਮਾਰ ਰਿਹਾ।
ਬਿਲਕੁਲ ਜੀ।
ਹੁਣ ਇਹ ਸਾਰੇ ਵਿੱਚ ਸਾਨੂੰ ਲੱਗਦਾ ਕਿ ਇੱਕ ਹੈਲਥ ਸਿਰਫ ਇੱਕੋ ਹੀ ਹੁੰਦੀ ਜੇ, ਯਾਨੀ ਤੁਸੀਂ ਭੱਜ ਲਏ, ਦੌੜ ਲਏ, ਕਸਰਤ ਹੋ ਗਈ, ਬਸ ਖਤਮ ਹੈ। ਇਹ ਬਿਲਕੁਲ ਨਹੀਂ ਹੁੰਦਾ। ਹੈਲਥ ਇੱਕ ਸੰਪੂਰਨ ਇੱਕ ਤਰੀਕੇ ਦਾ ਇੱਕ ਯਾਨੀ ਇੱਕ ਸਬਜੈਕਟ ਹੈ ਜਿਹਦੇ ਵਿੱਚ ਤੁਸੀਂ ਨਾ ਸਿਰਫ ਫਿਜ਼ੀਕਲ ਹੈਲਥ ਹੁੰਦੀ ਜੇ, ਜੋ ਕਿ ਸਾਡੇ ਨਦਾਰਦ ਹੈ, ਖੇਡਣ ਵੱਲ ਧਿਆਨ ਹੈ ਹੀ ਨਹੀਂ, ਸਾਡੇ ਬੱਚੇ ਕਸਰਤ ਬਹੁਤ ਘੱਟ ਕਰਦੇ ਨੇ, ਸੋ ਉਹ ਚੀਜ਼ ਅਸੀਂ ਮਨਫੀ ਕਰ ਦਿੱਤੀ। ਸੋ ਉਹ ਤਾਂ ਅਹਿਮ ਹੈ ਹੀ ਹੈ। ਉਹਦੇ ਨਾਲ ਹੋਰ ਵੀ ਇਹਦੇ ਹਿੱਸੇ ਨੇ ਜਿਸ ਚ ਆਉਂਦੀ ਜੇ ਮੈਂਟਲ ਹੈਲਥ, ਸੋਸ਼ਲ ਹੈਲਥ ਤੇ ਸਪਿਰਚੁਅਲ ਹੈਲਥ। ਹੁਣ ਇਹ ਨੁਕਤੇ ਸ਼ਾਇਦ ਅੱਧਿਆਂ ਨੂੰ ਪਤਾ ਹੀ ਨਹੀਂ।
ਬਿਲਕੁਲ ਜੀ।
ਹੁਣ ਉਹਦੇ ਵਿੱਚ ਸੋਸ਼ਲ ਹੈਲਥ ਦੇ ਵਿੱਚ ਅਸੀਂ ਹਮੇਸ਼ਾ ਹੀ ਦੂਜੇ ਨੂੰ ਮਾੜਾ ਨਹੀਂ ਦੱਸਣਾ ਹੁੰਦਾ। ਸਾਡਾ ਦੋਸਤਾਂ ਨਾਲ ਹੱਸਣਾ ਖੇਡਣਾ, ਕੁਝ ਉਹ ਹਿੱਸੇ ਮਨਫੀ ਕਰਨੇ ਵੀ ਮਾੜੀ ਮੋਟੀ ਕੌੜ ਹੁੰਦੀ ਹੈ, ਛੱਡ ਯਾਰ, ਕਿਉਂ ਆਪਾਂ ਆਪਣੇ ਮਨ ਨੂੰ ਤਣਾਅ ਦੇਣਾ।
ਬਿਲਕੁਲ ਜੀ।
ਆਪਾਂ ਦੂਜੇ ਨਾਲ ਹੱਸ ਖੇਡ ਕੇ ਜੋ ਆਪਣੇ ਅੰਦਰ ਪੋਜ਼ਿਟਿਵ ਅਸੀਂ ਐਨਰਜੀ ਫੀਲ ਕਰ ਸਕਦੇ ਹਾਂ, ਉਹ ਸਾਨੂੰ 5 ਸਾਲ ਤੱਕ ਐਕਸਟਰਾ ਜ਼ਿੰਦਗੀ ਦੇ ਜਾਂਦੀ ਹੈ। ਉਹ ਮਨਫੀ ਹੋ ਗਿਆ ਸੀ। ਦੋਸਤਾਂ ਨੂੰ ਵੀ ਫੋਨਾਂ ਤੇ ਇੱਕ ਥੰਬਸ ਅਪ ਥੰਬਸ ਡਾਊਨ ਆਹੀ ਕੁਛ ਆਉਂਦਾ।
ਹਾਂਜੀ ਹਾਂਜੀ, ਲਿਖਣ ਦਾ ਟਾਈਮ ਨਹੀਂ ਜੀ।
ਮੌਤ ਵੀ ਹੋ ਜਾਏ ਤਾਂ ਅਸੀਂ ਉਹ ਰਿਪ ਕਰਕੇ ਪਾਸੇ ਹੋ ਜਾਂਦੇ ਹਾਂ ਅਸੀਂ, ਯਾਨੀ ਉਹ ਇੱਕ ਸੋਸ਼ਲ ਹੈਲਥ ਭੁਲਾਤੀ। ਫਿਰ ਆਂਦੀ ਜੇ ਸਪਿਰਚੁਅਲ ਹੈਲਥ, ਉਹ ਇਹ ਨਹੀਂ ਹੈ ਕਿ ਤੁਸੀਂ ਪਾਠ ਪੂਜਾ 'ਚ ਲੱਗੇ ਰਹਿਣਾ, ਬਿਲਕੁਲ ਇਹ ਨਹੀਂ ਹੈ। ਸਪਿਰਚੁਅਲ ਹੈਲਥ ਤੁਸੀਂ ਆਪਣੇ ਮਨ ਨੂੰ ਅੰਦਰ, ਯਾਨੀ ਆਪਣੇ ਸਰੀਰ ਨੂੰ ਉਹ ਸੋਚ ਕੇ ਤੁਰੋ ਵੀ ਇਹ ਪੂਜਨੀਕ ਜੇ ਥਾਂ ਹੈ ਤਾਂ ਇਹਦੇ ਵਿੱਚ ਮੈਂ ਗੁੱਸਾ, ਕਿਸੇ ਨਾਲ ਗਿਲਾ, ਕਿਸੇ ਦੇ ਵਿਰੁੱਧ ਬੋਲਣ ਦੀ ਉਹ ਜੋ ਮੇਰੇ ਅੰਦਰੋਂ ਉਬਾਲ ਉੱਠਦਾ ਕਿ ਉਹਨੂੰ ਮੈਂ ਠੰਡਕ ਪਾ ਸਕਿਆ, ਕਿ ਕਿਸੇ ਨਾਲ ਪੁਰਾਣੀ ਦੋਸਤੀ 'ਚ ਮੈਂ ਕਦੇ ਮਨ ਨੂੰ ਕਹਿ ਸਕਿਆ ਚੱਲ ਛੱਡ ਯਾਰ ਕੋਈ ਨਾ, ਇਹ ਜ਼ਿੰਦਗੀ ਪਲ ਦੋ ਪਲ ਦੀ, ਕੱਲ ਹਾਂ ਨਹੀਂ ਹਾਂ, ਆ ਵੀ ਕਾਹਨੂੰ ਗੁੱਸਾ ਮਨ 'ਚ ਲੈ ਕੇ ਜਾਣਾ। ਯਾਨੀ ਉਹ ਆਪਣੇ ਅੰਦਰਲੀ ਗੰਦਗੀ ਕੀ ਅਸੀਂ ਉਹਨੂੰ ਸਾਫ਼ ਕਰਕੇ ਵਾਕਈ ਉਹ ਪੂਜਨੀਕ ਥਾਂ ਬਣਾ ਸਕੇ। ਕਦੇ ਇੱਕ ਨੂੰ ਮਾਫੀ ਕਰਕੇ ਦੇਖਿਓ ਕਿ ਉਹਨੇ ਮੇਰੇ ਨਾਲ ਮਾੜਾ ਕੀਤਾ, ਚੱਲ ਛੱਡ ਯਾਰ ਅੱਜ ਛੱਡਿਆ, ਵੇਖਿਓ ਤੁਹਾਡੇ ਅੰਦਰ ਕਿੰਨੀ ਊਰਜਾ ਉੱਠਦੀ ਜੇ ਸਾਰਥਕ, ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ, ਪਰ ਉਹ ਤੁਹਾਨੂੰ ਜ਼ਿੰਦਗੀ ਲੰਬੀ ਦਿੰਦੀ ਜੇ, ਕ੍ਰੋਨਿਕ ਰੋਗਾਂ ਦਾ ਜਿਹੜੀ ਜੜ ਬਣੀ ਉਹ ਖਤਮ ਹੁੰਦੀ ਜੇ। ਬਿਲਕੁਲ ਇਸੇ ਤਰ੍ਹਾਂ ਤੁਹਾਡੀ ਆਂਦੀ ਜੇ ਮੈਂਟਲ ਹੈਲਥ, ਜਿਹਦੇ ਵਿੱਚ ਅਸੀਂ ਇਹ ਪਾਸਾ ਹੀ ਭੁੱਲ ਗਏ ਕਿ ਕਦੇ ਕਦੇ ਯਾਨੀ ਪੂਰੇ 24 ਘੰਟਿਆਂ ਚੋਂ ਕਿ 5 ਮਿੰਟ, ਸਿਰਫ 5 ਮਿੰਟ ਅਸੀਂ ਆਪਣੇ ਨਾਲ ਗੱਲ ਕੀਤੀ ਕਿ ਮੈਂ ਅੱਜ ਕਿਸੇ ਦੇ ਚਿਹਰੇ ਤੇ ਮੁਸਕਾਨ ਦਾ ਕਾਰਨ ਬਣ ਸਕਿਆ ਕਿ ਸਿਰਫ ਮੈਂ ਲੜ ਭਿੜ ਕੇ ਹੀ ਆ ਗਿਆ। ਯਾਨੀ ਉਹ ਇੱਕ ਜਿਹੜੀ ਸਵਾਲ ਅਸੀਂ ਆਪਣੇ ਮਨ ਨੂੰ ਕਿ ਬਈ ਮੈਂ ਕਿਸੇ ਦੇ ਕੰਮ ਆ ਸਕਿਆ ਤਾਂ ਫਿਰ ਵਾਕਈ ਮੇਰਾ ਅੱਜ ਦਾ ਦਿਨ ਵਧੀਆ ਲੰਘਿਆ। ਉਹ ਕਿਤੇ ਅਸੀਂ ਇਹ ਹੈਲਥ ਵਾਲੇ ਪਾਸਿਓਂ ਬਿਲਕੁਲ ਉੱਕਾ ਕੋਰੇ ਹੋ ਚੁੱਕੇ ਹਾਂ, ਸੋ ਸਾਡਾ ਕੰਮ ਸਿਰਫ ਦੌੜਨਾ, ਕੰਮ ਕਰਨਾ, ਪੈਸੇ ਕਮਾਉਣਾ, ਇੱਕ ਅਜਿਹਾ ਸਾਈਕਲ 'ਚ ਹੈ ਜਿੱਥੇ ਸਾਨੂੰ ਉਦੋਂ ਹੀ ਪਤਾ ਲੱਗਦਾ ਅੱਛਾ ਉਹ 60 ਵਰੇ ਵੀ ਨਹੀਂ ਪੂਰੇ ਕੀਤੇ, ਉਹ ਗਿਆ ਵੀ।
ਟੁੱਟ ਗਏ ਜੀ ਇੱਧਰੋਂ।
ਉਹ 25 ਸਾਲ ਦਾ ਹੀ ਸੀ, ਉਹ ਵੀ ਗਿਆ। ਮੈਂ ਤਾਂ ਚੰਗਾ ਭਲਾ ਤੁਰਦਾ ਫਿਰਦਾ ਸੀ, ਉਹ ਵੀ ਗਿਆ, 30 ਸਾਲ ਤੇ ਹੀ ਗਿਆ। ਭਈ ਉਹ ਚੰਗਾ ਫਿਰਦਾ ਨਹੀਂ ਸੀ, ਜੇ ਉਹ ਕਸਰਤ ਕਰ ਵੀ ਰਿਹਾ ਸੀ, ਆਪਾਂ ਇਹ ਕਹਿੰਦੇ ਹਾਂ ਲਓ ਜੀ ਚੰਗਾ ਭਲਾ ਖਾਂਦਾ ਸੀ, ਚੰਗਾ ਭਲਾ ਕਸਰਤ ਸੀ। ਉਹਦੇ ਵਿੱਚ ਇੱਕ ਮੈਂਟਲ ਹੈਲਥ ਦਾ ਹੋਰ ਅਹਿਮ ਚੀਜ਼ ਮੈਂ ਦੱਸ ਦਿਆਂ, ਜਿਹਦੇ ਵਿੱਚ ਅਸੀਂ, ਕਿਉਂਕਿ ਇੱਕ ਗੱਟ ਬ੍ਰੇਨ ਐਕਸਿਸ ਹੁੰਦਾ ਜੇ ਕਿ ਤੁਹਾਡੇ ਜੋ ਖਾਧਾ ਪੀਤਾ ਤੁਹਾਡੇ ਦਿਮਾਗ ਨੂੰ ਸੁਨੇਹਾ ਦਿੰਦਾ ਕਿ ਅੱਤ ਦਾ ਗੰਦ ਆਇਆ ਤਾਂ ਅੰਦਰ ਖਰਾਬ ਹਾਰਮੋਨ ਪੈਦਾ ਹੁੰਦੇ।
ਬਿਲਕੁਲ ਜੀ।
ਤੇ ਜੇ ਚੰਗੀ ਤੁਹਾਡਾ ਸੁਨੇਹਾ ਗਿਆ ਤਾਂ ਉਸੇ ਤਰ੍ਹਾਂ ਉਹ ਦਿਮਾਗ ਉਂਝ ਹੀ ਰਿਐਕਟ ਕਰਦਾ। ਸੋ ਅਸੀਂ ਗਿਣਦੇ ਹਾਂ ਕਿ 5 ਦਿਨ ਜੇ ਤੁਸੀਂ ਸੰਤੁਲਿਤ ਤੇ ਸਹੀ ਖੁਰਾਕ ਲੈਂਦੇ ਹੋ, ਤਾਂ ਫਿਰ ਭਾਈ 2 ਦਿਨ ਤੁਹਾਨੂੰ ਆਜ਼ਾਦੀ ਜੇ ਉਸ ਮੈਂਟਲ ਹੈਲਥ ਵਿੱਚ ਕਿ 2 ਦਿਨ ਖਾ ਲਓ ਜੋ ਖਾਣ ਨੂੰ ਦਿਲ ਕਰਦਾ, ਗੰਦ ਖਾਓ। ਫਿਰ ਉਹ ਵੀ ਇੱਕ ਵੱਖਰੀ ਕਿਸਮ ਦੀ ਊਰਜਾ ਹੈ ਕਿ ਅੱਜ ਅਸੀਂ ਕਿਤੇ ਵੀ ਬਾਹਰ ਖਾ ਆਏ ਜੀ, ਅੱਜ ਅਸੀਂ ਦੋਸਤਾਂ ਨਾਲ ਬੈਠੇ, ਹੱਸੇ ਖੇਡੇ, ਜਾਂ ਆਪਣੀ ਟੱਬਰ ਨਾਲ ਜਿਨ੍ਹਾਂ ਨੂੰ ਅਸੀਂ ਕੱਟ ਆਫ ਕਰਤਾ ਵੀ ਆਹ ਥਾਂ ਅਸੀਂ ਮੋਬਾਈਲ ਬੰਦ ਕੀਤੇ, ਅੱਜ ਅਸੀਂ ਖੁੱਲ੍ਹ ਕੇ ਮੌਜ ਕੀਤੀ।
ਗੱਲਾਂ ਬਾਤਾਂ
ਉਹ ਵੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਜੇ। ਨਹੀਂ ਕਿ ਤੁਸੀਂ ਸਾਰਾ ਹੀ ਦਿਨ ਭਜਨ ਕੀਰਤਨ ਕਰਨਾ ਜਾਂ ਸਾਰਾ ਹੀ ਦਿਨ ਤੁਸੀਂ ਸਿਰਫ ਸੰਤੁਲਿਤ ਖਾਣਾ, ਉਹ ਵੀ ਜ਼ਿੰਦਗੀ ਨਹੀਂ ਹੁੰਦੀ, ਖੜੋਤ ਹੋ ਜਾਂਦੀ ਹੈ। ਸੋ ਜ਼ਿੰਦਗੀ ਜਿਉਣ ਦੇ ਇਹੋ ਚਾਰ ਜਦ ਤੱਕ ਅਸੀਂ ਸੰਪੂਰਨ ਇੱਕ ਤਰੀਕੇ ਨਹੀਂ ਅਪਣਾਉਂਦੇ ਕਿ ਚਾਰੋਂ ਤਰ੍ਹਾਂ ਦੀ ਹੈਲਥ ਜੋ ਸਾਡੇ ਲਈ ਜ਼ਰੂਰੀ ਜੇ, ਉਦੋਂ ਤੱਕ ਸੱਚ ਜਾਣਿਓ ਅਸੀਂ ਨੌਜਵਾਨ ਮੌਤਾਂ ਦੇ ਇਸੇ ਤਰ੍ਹਾਂ ਹੁੰਦੇ ਸ਼ਿਕਾਰ ਵੀ ਦੇਖਾਂਗੇ, ਡਿਪਰੈਸ਼ਨ ਕਾਰਨ ਡਰੱਗਸ 'ਚ ਵੀ ਜਾਣਗੇ, ਹਥਿਆਰ ਵੀ ਚੁੱਕਣਗੇ, ਕਿਉਂਕਿ ਮਨ ਅੰਦਰ ਸਿਰਫ ਗੁੱਸਾ ਜੇ। ਵੀ ਗੁੱਸਾ ਭਾਵੇਂ ਉਹ ਸਰਕਾਰ ਵਿਰੁੱਧ ਹੋਏ, ਗੁਆਂਢੀ ਵਿਰੁੱਧ ਹੋਏ, ਕਿਸੇ ਦੀ, ਜਾਂ ਫਿਰ ਤੁਸੀਂ ਇਸ ਤਰੀਕੇ ਕਿ ਮੇਰੇ ਨਾਲੋਂ ਵੱਧ ਵੱਡੀ ਕਾਰ ਉਹਦੇ ਕੋਲ ਹੈ, ਘਰ ਉਹਦੇ ਕੋਲ ਹੈ, ਉਹਨੂੰ ਉੱਪਰਲੀ ਕਮਾਈ ਜ਼ਿਆਦਾ ਹੈ, ਯਾਨੀ ਫਿਰ ਤਾਂ ਕੋਈ ਅੰਤ ਹੈ ਹੀ ਨਹੀਂ। ਤੁਸੀਂ ਕਦੇ ਵੀ ਮਨ ਅੰਦਰ ਸਾੜਾ ਜਮ੍ਹਾਂ ਕਰ ਸਕਦੇ ਹੋ, ਪਰ ਉਹ ਸਾੜਾ ਜੇ ਸਾਨੂੰ 20 ਸਾਲ ਉਮਰ ਛੋਟੀ ਕਰ ਰਿਹਾ ਤਾਂ ਉਹਦਾ ਫਾਇਦਾ ਕੀ ਹੈ?
ਬਿਲਕੁਲ ਜੀ, ਮਤਲਬ ਮੇਨ ਕਾਰਨ ਇਹ ਆ ਗਈ ਸਭ।
ਬਿਲਕੁਲ।
ਜੀ ਜੀ। ਐਸੇ ਕੁਛ ਆਪਾਂ ਦੇਖਿਆ ਜਾਵੇ, ਕੋਈ ਪਹਿਲਾਂ ਸਾਨੂੰ ਮਾੜਾ ਮੋਟਾ ਪਤਾ ਲੱਗ ਸਕਦਾ ਇਹਦੇ ਬਾਰੇ, ਕਿਵੇਂ ਅਸੀਂ ਇਹਦੇ ਤੋਂ?
ਬਸ ਇੰਨਾ ਹੀ ਦੇਖੋ, ਜਿਵੇਂ ਮੈਂ ਦੱਸਿਆ ਕਿ ਕੀ ਰਾਤ ਨੂੰ ਤੁਸੀਂ ਸੋਚ ਕੇ ਦੇਖੋ ਕਿ ਮੇਰੇ ਮਨ ਵਿੱਚ ਕੀ ਗੁੱਸੇ ਗਿਲੇ ਹੀ ਭਰੇ ਹੋਏ ਨੇ, ਮੈਂ ਅੱਜ ਸਿਰਫ ਗੰਦਗੀ ਹੀ ਬੋਲੀ ਹੈ, ਜਾਂ ਫਿਰ ਮੈਂ ਕੁਛ ਵਾਕਈ ਸਾਰਥਕ ਕੀਤਾ। ਜੇ ਤੁਹਾਡੇ ਅੰਦਰ ਪੋਜ਼ਿਟਿਵ ਐਨਰਜੀ ਨਿਕਲ ਰਹੀ ਹੈ ਤਾਂ ਤੁਹਾਨੂੰ ਸੁਨੇਹਾ ਹੈ ਕਿ ਠੀਕ ਚੱਲ ਰਹੇ ਹੋ। ਜੇ ਤੁਹਾਡੇ ਅੰਦਰ ਸਿਰਫ ਨੈਗੇਟਿਵਿਟੀ ਹੈ ਕਿ ਮੈਂ ਫਲਾਣੇ ਲਈ ਅੱਜ ਬੋਲਿਆ, ਮੈਂ ਫਲਾਣੇ ਲਈ 4 ਪੇਜ ਲਿਖਤੇ, ਮੈਂ ਫਲਾਣੇ ਲਈ 2 ਪੇਜ ਲਿਖੇ, ਫਲਾਣੇ ਲਈ ਮੈਂ ਇੱਥੇ ਖੜ੍ਹ ਕੇ ਗਾਲਾਂ ਕੱਢ ਲਈਆਂ, ਤਾਂ ਉਹ ਤੁਹਾਡੀ ਹੈਲਥ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਮਿਹਰਬਾਨੀ ਜੀ।
ਸੋ ਦੋਸਤੋ, ਸਾਇਲੈਂਟ ਅਟੈਕ ਹੈ ਜਾਂ ਆਪਾਂ ਇੱਥੇ ਆਪਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਤਾਂ ਇਹੀ ਕਹਾਂਗੇ ਕਿ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਜਿਹੜਾ ਅਟੈਕ ਹੈ ਜਾਂ ਕਿਸੇ ਬਿਮਾਰੀ ਦਾ ਸ਼ਿਕਾਰ ਹੁੰਦੇ ਹੋ ਤਾਂ ਇਹ ਸਿਰਫ ਚਾਰ ਚੀਜ਼ਾਂ ਜਿਹੜੀਆਂ ਦੱਸੀਆਂ ਨੇ, ਚਾਰ ਗੱਲਾਂ ਦਾ ਖਿਆਲ ਰੱਖੋ ਤੇ ਫਿਰ ਦੇਖਿਓ ਜ਼ਿੰਦਗੀ ਦਾ ਨਜ਼ਾਰਾ। ਤੇ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਅਗਲੀ ਵਾਰ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।